ਸਾਰੇ ਵੀਰਾਂ ਨੂੰ ਪਿਆਰ ਭਰੀ ਸਲਾਮ, ਸਤਿ ਸ਼੍ਰੀ ਅਕਾਲ, ਆਦਾਬ। ਇੱਕ ਵਾਰੀ ਫੇਰ ਹੋਏ ਆ ਜੀ ਮਲੇਰਕੋਟਲੇ ਤੋਂ Global Garden ਤੋਂ ਲਾਈਵ, ਤੇ ਤੁਹਾਡੇ ਲਈ ਲੈ ਕੇ ਆਏ ਆ ਜੀ ਹੁਣ ਗੇਂਦੇ ਦਾ ਬੀਜ, ਹਾਈਬ੍ਰਿਡਸ ਗੇਂਦਾ ਤੇ ਦੇਸੀ ਗੇਂਦਾ ਤੁਹਾਨੂੰ ਰੂਬਰੂ ਕਰਾ ਰਹੇ ਹਾਂ ਜੀ। ਤੇ ਕਿਹੜੇ ਕਿਹੜੀ ਆਈਟਮ ਆਪਣੇ ਕੋਲੇ ਆਈ ਹੈ। ਸਜੈਂਟਾ ਦਾ, ਗੋਲਡ ਸਮਿਥ ਦਾ ਯੈਲੋ ਕਲਰ ਇੱਕ ਹਜ਼ਾਰ ਦੇ ਸੀਡਸ ਦੇ ਵਿੱਚ, ਤੇ ਔਰੰਜ ਕਲਰ ਇਹ ਵੀ ਹੈ ਇੱਕ ਹਜ਼ਾਰ ਸੀਡ ਦੇ ਵਿੱਚ ਸਜੈਂਟਾ ਦਾ, ਤੇ gold colour same seed, number of quantity seed ਹਜ਼ਾਰ ਸੀਡ ਹੀ ਹੋਏਗਾ। ਤੇ ਉਸ ਤੋਂ ਬਾਅਦ ਪੈਨ ਅਮਰੀਕਨ ਦਾ ਸਰ ਫਾਇਰ ਬਾਲ ਬਹੁਤ ਫੇਮਸ ਹੈ ਜੀ, ਜਿਹਦਾ ਡਾਰਕ ਮੈਰੂਨ ਕਲਰ ਹੈ, ਉਹ ਆਪਣੇ ਕੋਲੇ ਅਵੇਲੇਬਲ ਹੈ ਜੀ। ਤੇ ਕਵੇਰੀ ਸੀਡ ਦਾ ਯੈਲੋ ਇਹ ਵੀ ਆਪਣੇ ਕੋਲੇ ਹੈਗਾ ਜੀ। ਲਕਸ਼ਮੀ ਸੀਡ ਦਾ ਆਪਣੇ ਵਾਈਟ, ਵਾਈਟ ਅੱਜ ਕੱਲ੍ਹ ਬਹੁਤ ਚੱਲ ਰਿਹਾ ਟਰੈਂਡ, ਇਹ ਵੀ ਆਪਣੇ ਕੋਲੇ ਆ ਗਿਆ ਜੀ। ਤੇ ਨੰਗਬੂ ਦੀਆਂ ਦੋਨੇ ਵੈਰਾਈਟੀਆਂ ਯੈਲੋ ਤੇ ਗੋਲਡ, ਤੇ ਸੀਡ ਐਕਸਟਰਾ ਦਾ ਦੋਨੇ ਵੈਰਾਈਟੀਆਂ ਯੈਲੋ ਤੇ ਗੋਲਡ, ਤੇ ਪਹੂਜਾ ਦਾ ਯੈਲੋ, ਇਹ ਪੰਜਾਹ ਪੰਜਾਹ ਸੀਡ ਦੇ ਵਿੱਚ ਔਰ ਸੌ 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 ਸੀਡ ਦੇ ਵਿੱਚ ਵੀ ਮਿਲ ਜਾਣਗੀਆਂ। ਤੇ ਇਹਦੇ ਵਿੱਚ ਸਾਡਾ ਸਟਾਕ ਦੇਖ ਲਓ, ਸਟਾਕ ਸਾਰਾ ਅਵੇਲੇਬਲ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਹੋਰ ਵੀ ਲੈ ਕੇ ਆਇਆ ਜੀ, ਜਿਵੇਂ ਕਿ ਨਰਸਰੀ ਵਾਲਿਆਂ ਵਾਸਤੇ, ਪਨੀਰੀ ਵਾਸਤੇ ਅੱਜ ਕੱਲ੍ਹ ਚੱਲਦਾ, ਜਿਹਨੂੰ ਗੁੱਟੀਆਂ ਲਈ ਯੂਜ਼ ਕਰਦੇ ਨੇ, ਉਹਨਾਂ ਲਈ ਓਪੀ ਵੈਰਾਈਟੀ ਹੈ ਸਰ। ਔਰ ਲੱਡੂ ਗੇਂਦਾ, ਜਿਹਦੇ ਵਿੱਚ ਯੈਲੋ ਕਲਰ ਮਿਲ ਜਾਏਗਾ ਸਾਡੇ ਕੋਲੋਂ ਤੇ ਗੋਲਡ ਕਲਰ ਮਿਲ ਜਾਏਗਾ, ਬੜੀ ਪੈਕਿੰਗ ਦੇ ਵਿੱਚ ਵੀ ਮਿਲ ਜਾਏਗਾ, ਛੋਟੀ ਪੈਕਿੰਗ 'ਚ ਵੀ ਮਿਲ ਜਾਏਗਾ ਤੇ ਜਾਫਰੀ ਦੇ ਵਿੱਚ ਵੀ ਮਿਲ ਜਾਏਗਾ। ਵੀਹ ਗ੍ਰਾਮ ਦੀ ਪੈਕਿੰਗ ਵੀ ਹੈ, ਪੰਜਾਹ ਗ੍ਰਾਮ ਦੀ ਵੀ ਹੈ। ਤੇ ਲੈਣ ਲਈ ਸੰਪਰਕ ਕਰੋ Global Garden, Ludhiana bypass, Ludhiana road, ਮਾ ਨੇੜੇ Marbal Market, opposite Model Town, Malerkotla. ਸਾਡਾ ਨੰਬਰ ਹੈਗਾ ਜੀ ਚੁਰਾਸੀ ਦੋ ਇਕਹੱਤਰ ਚੁਰਾਨਵੇਂ ਛੇ ਚੌਂਹਠ। ਧੰਨਵਾਦ ਜੀ ਸਾਰੇ ਵੀਰਾਂ ਨੂੰ।